ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਜਸਪ੍ਰੀਤ ਸਿੱਧੂ ਤੇ ਆਪਾਂ ਆਏ ਆ Talwandi Sabo tractor ਮੰਡੀ ਬੁੱਧਵਾਰ ਨੂੰ, ਤੇ ਘੈਂਟ ਘੈਂਟ ਟਰੈਕਟਰ ਹਰ ਵਾਰੀ ਲੈ ਕੇ ਆਉਣੇ ਆ ਤੇ ਸਾਰੇ ਟਰੈਕਟਰ ਦਿਖਾਉਣੇ ਆ ਤੁਹਾਨੂੰ। ਸਾਰੇ ਘੈਂਟ ਘੈਂਟ ਆ। ਦੇਖੋ ਲਾਈਨਾਂ 'ਚ ਖੜਾ DI 35, farm 60, standard DI, ਸਾਰੇ ਖੜੇ ਆ, ਸਾਰੇ ਦੇ ਸਾਰੇ ਖੜੇ ਆ।
ਤੂੰ ਬਾਈ ਐਂ ਕਰ, ਆਹ ਨਹੀਂ ਅਰਜਨ ਟਰੈਕਟਰ, ਨਵੀਂ ਟਰੈਕਟਰਾਂ ਦੀ ਏਜੰਸੀ ਜਿਹੜੀ ਇਹਦੇ ਸਾਹਮਣੇ ਮੰਡੀ ਆ ਬਾਈ ਆਹ ਪਟੈਂਟ।
ਦੇਖੋ ਲਾਈਨਾਂ 'ਚ ਜਮਾ। ਮਿਲਾਉਣੇ ਆ ਤੇ ਬਾਈ ਸ਼ਰਮੇ ਨਾਲ ਮਿਲਾਉਣੇ ਆ ਤੁਹਾਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਰ ਠੀਕ ਠਾਕ ਹੋ ਬਾਈ?
ਸ਼ਰਮਾ ਜੀ, ਸਤਿ ਸ੍ਰੀ ਅਕਾਲ।
ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ ਬਾਈ ਤੁਹਾਨੂੰ। ਤੇ ਅੱਜ ਬੁੱਧਵਾਰ ਮੰਡੀ ਆ ਤਲਵੰਡੀ ਸਾਬੋ ਬਾਈ, ਤੇ ਕੋਸ਼ਿਸ਼ ਕਰਾਂਗੇ ਬਾਈ ਜਾਇਜ਼ ਜਿਹੇ ਰੇਟ ਦਿਖਾਉਣ ਦੀ ਟਰੈਕਟਰਾਂ ਦੀ।
ਮੈਂ ਤਾਂ ਕਿਹਾ ਸੀ, ਮੈਂ ਖੜਨ ਲੱਗ ਰਿਹਾ, ਮਹਾ ਜਿਹੜਾ ਮੇਰੇ ਹੱਥ ਆਇਆ ਖੜਨ ਲੱਗ ਗਏ।
ਤੇ ਆਪਣੇ ਚਾਚੇ ਦੇ ਟਰੈਕਟਰ ਆ ਇਹ ਸਾਰੇ, ਜਿੰਨੇ ਵੀ ਵੀਡੀਓ ਦਿਖਾਵਾਂਗੇ ਸਾਰੇ।
ਸਾਰੇ ਬਾਈ
ਹੂੰ
ਤੇ ਆਪਾਂ ਪਹਿਲਾਂ ਮੁਲਾਕਾਤ ਵੀ ਕਰਾਉਣੀ ਆ ਚਾਚੇ ਨਾਲ ਜੀ।
ਪਹਿਲਾਂ।
ਚਾਚਾ ਜੀ ਸਤਿ ਸ਼੍ਰੀ ਅਕਾਲ,
ਠੀਕ ਆ ਜੀ। ਬੋਲੋ ਜੀ।
ਹੋਰ ਠੀਕ ਹੋ?
ਠੀਕ ਹੈ ਜੀ, ਵਧੀਆ।
ਸਿਹਤਾਂ ਵਧੀਆ?
ਠੀਕ ਹੈ।
ਤੇ ਅੱਜ ਆਪਣੇ ਨਾਲ ਬਾਈਆਂ ਨੂੰ ਟਰੈਕਟਰ ਦਿਖਾਉਣੇ ਆ ਤੁਹਾਡੇ।
ਦਿਖਾਓ, ਹੋਰ ਆਪਾਂ ਹੀ ਕਰਨਾ, ਆਪਾਂ ਟਰੈਕਟਰ ਹੀ ਵੇਚਣੇ ਆ।
ਰੇਟ ਜਾਇਜ਼ ਜਾਇਜ਼ ਕਰੋਗੇ, ਸਬਸਿਡੀਆਂ ਕਰੋਗੇ ਜੇ ਸਰ ਤੇਰੀ ਸਾਡੀ ਵੀਡੀਓ ਦੇਖ ਕੇ ਆਉਂਦਾ?
ਜਮਾ ਜਾਇਜ਼। ਜਮਾ ਜਾਇਜ਼, ਜਮਾ ਕਰਾਂਗੇ, ਜਮਾ ਕਰਾਂਗੇ।
ਠੀਕ ਹੈ ਗੱਲ। ਲੈ ਬਾਈ ਪਹਿਲਾਂ ਹੀ ਚੱਕਦਾ ਕੰਮ ਆਪਾਂ।
ਠੀਕ।
ਹੋਰ।
ਜੇ ਵੀਡੀਓ ਦੇਖ ਕੇ ਆਉਂਗੇ ਬਾਈ ਨੂੰ ਦਿਖਾ ਦਿਓ, ਚਾਚਾ ਲੱਗਦਾ ਆਪਣਾ, ਦਿਖਾ ਦਿਓ 5000 ਰੁਪਏ ਡਿਸਕਾਊਂਟ ਪਹਿਲਾਂ ਹੀ।
ਹਾਂ।
ਜਿਹੜਾ ਕਰਾਂਗੇ ਉਹ ਦੇਖੋ ਕਰਾਂਗੇ। ਤੇ 5000 ਰੁਪਏ ਵੀਡੀਓ ਦਾ ਸ਼ਾਰਟ ਸਕਰੀਨ ਦਿਖਾ ਦਿਓ। ਦੇਖ ਮੋੜ ਸਾਹਿਬ ਤੁਹਾਡੀ ਸ਼ਾਰਟ ਸਕਰੀਨ ਤੇ 5000 ਚਾਚਾ।
ਠੀਕ ਹੈ।
ਓਕੇ ਆ, ਕਰਦੇ ਆ 5000।
ਕੀ ਕਰਦੇ ਆ ਮੈਂ ਤਾਂ ਇਹ
ਲੈਸ ਕਰ।
ਜੇ ਤੈਨੂੰ ਕੋਈ ਦਿਖਾਉਂਦਾ ਲਿਆ ਕੇ ਸ਼ਾਰਟ ਸਕਰੀਨ ਮਾਰਕ ਤੇਰੀ ਆਹ ਵੀਡੀਓ ਦੀ ਜਿਹੜੀ ਬਣੀ ਜਾਂਦੀ ਹੈ, ਇਹ ਆਹ ਦੇਖੋ ਜੀ ਤੁਹਾਡੀ ਵੀਡੀਓ ਦੇਖ ਕੇ ਆਇਆ, ਟਰੈਕਟਰ ਦੇ ਦਿਓ ਤੁਹਾਨੂੰ ਆਹ, ਤੁਸੀਂ 5000 ਰੁਪਏ ਛੱਡ ਦਿਓ।
ਹਾਂ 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 ਹਾਂ, ਕਰ ਦਿਆਂਗੇ। ਛੱਡ ਦਿਆਂਗੇ,
5000 ਰੁਪਏ ਛੋੜ ਕਰਾਂਗੇ ਭਾਈ ਜਮਾ।
ਲੈ ਬਾਈ 5000 ਤਾਂ ਆਪਾਂ ਛਡਾ ਲਿਆ ਤੇ ਬਾਕੀ ਲੈਣੇ ਪੰਗੇ ਆਪਾਂ
ਕਰ ਦਿਆਂਗੇ, ਕਰ ਦਿਆਂਗੇ।
ਹਾਂ,
ਹੁਣ ਦਿਖਾਉਂਦੇ ਆ ਚਾਚੇ ਦੇ ਟਰੈਕਟਰ।
ਠੀਕ ਹੈ।
ਤੇ ਬਾਈ ਆ ਜਾ, ਆ ਜਾ ਯਾਰ ਬਾਈ ਮੋੜ ਯਾਰ, ਤੂੰ ਹੀ ਆ ਜਾ, ਆ ਜਾ ਤੂੰ ਬਹੁਤ ਖੜਦਾ ਹੀ ਆ।
ਦਿਖਾ ਜਸਵੀਰ ਲੱਗ ਦਿਖਾ ਦੇ। ਉਹ ਯਾਰ ਮੈਂ ਇੱਥੋਂ ਨਹੀਂ ਖੜੀ ਤਾਂ ਮੇਰੀ ਲੱਤ ਦੁਖਦੀ ਆ। ਉਹ ਕੋਈ
ਕੀ ਕਹਿਣਾ ਬੋਲ ਤੂੰ?
ਆ ਜਾਓ।
ਸਭ ਤੋਂ ਪਹਿਲਾਂ ਆ ਗਿਆ ਬਾਈ ਜੀ ਸੋਨਾਲੀਕਾ
ਆ ਬਾਈ ਨੂੰ ਕਹਿੰਦੇ
750
750 ਆ ਗਈ।
ਮਾਸਟਰ ਏਜੰਸੀ।
ਹੂੰ
ਕਿਵੇਂ ਹੋ? ਸਭ ਤੋਂ ਪਹਿਲਾਂ ਆ ਗਿਆ ਜੀ ਸੋਨਾਲੀਕਾ 750, ਸਾਰਾ ਮਾਡਲ ਆ ਬਾਈ ਜੀ।
ਹੂੰ ਹੂੰ
ਤੇ 16 16 ਦੇ ਟਾਇਰ ਪਿਛਲੇ, 58 HP ਵਾਲਾ ਟਰੈਕਟਰ ਆ, ਪਾਵਰ ਪਲੱਸ,
58 HP ਆ ਬਾਈ।
ਹੂੰ
ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ, ਸਾਰਾ ਓਰੀਜਨਲ ਕਿਤੋਂ ਰੱਖ। ਠੀਕ ਹੈ ਗੱਲ, ਟੌਪ ਮਾਡਲ ਟਰੈਕਟਰ ਆ ਬਾਈ।
ਹੂੰ
4,95,000 ਡਿਮਾਂਡ, ਕਿੰਨੇ ਦਾ ਬਾਈ?
ਬਾਈ ਇਹ ਦੇ ਦਾਂਗੇ ਆਪਾਂ 65,000 ਦਾ।
ਬਾਈ ਕਹਿੰਦਾ 65,000 ਦਾ ਦੇ ਦਾਂਗੇ ਟਰੈਕਟਰ, ਦੇ ਦਾਂਗੇ ਆਪਾਂ 4,60,000,
ਹੂੰ
ਹਾਂ, 5000 ਰੁਪਇਆ।
35,000 ਰੁਪਏ ਉੱਡ ਗਿਆ।
ਹੂੰ।
ਉਹ ਮਾਡਲ ਤਾਂ ਵੱਖਰੀ ਗੱਲ ਆ, ਉਹਦਾ ਭੁੱਲ ਜਾ।
ਉਹਦਾ ਵੱਖਰੇ ਆ।
ਉਸ ਤੋਂ ਬਾਅਦ ਆ ਗਿਆ ਬਿਲਕੁਲ ਨਵਾਂ ਟਰੈਕਟਰ ਬਾਈ।
ਹਾਂ, 30 ਸਪੀਡ ਆ ਗਿਆ ਬਈ ਪ੍ਰੀਤ। ਲਓ ਬਈ, ਜਮੀ ਨਵਾਂ ਪਿਆ ਟਰੈਕਟਰ।
ਉਸ ਤੋਂ ਬਾਅਦ ਆ ਗਿਆ ਪ੍ਰੀਤ ਬਾਈ, ਬਿਲਕੁਲ ਨਵਾਂ 3 ਸਪੀਡ ਤੇ ਚਾਰੇ ਟਾਇਰ ਨਾਲ ਦੇ ਆ ਜੀ, ਪਿਛਲੇ 16 ਵਾਲੇ ਟਾਇਰ ਆ, ਮੂਹਰਲੇ 750 ਦੇ, ਚਾਰੇ ਟਾਇਰ BKT ਦੇ, ਕੰਡਾ ਪੱਟੀ ਛਤਰੀ ਸਭ ਕੁਝ ਨਾਲ।
ਹੂੰ।
20 ਮਾਡਲ ਆ, 475 ਡਿਮਾਂਡ ਆ। ਕਿੰਨੇ ਦੀ ਆਪਣਾ ਜਸਵੀਰ?
55,000 ਦਾ ਬਾਈ ਇਹ।
4.5 ਲੱਖ ਰੁਪਏ ਦਾ ਟਰੈਕਟਰ ਲੈ ਜਾਓ।
ਠੀਕ।
ਹੋਰ ਦੱਸੋ। ਉਸ ਤੋਂ ਬਾਅਦ ਆ ਗਏ ਘੋੜੇ
ਸਾਰਾ।
ਛਿਉਣੇ ਦੇ ਰੁਪਈਏ।
ਹੂੰ। ਸਵਰਾਜ ਛਤਰੀ ਛਤਰੀ।
20 ਮਾਡਲ ਆ ਬਾਈ, ਟਾਇਰ ਤਾਂ ਪਿਛਲੇ ਨਵੇਂ ਜੜੀ ਫਿਰਦੇ ਹੋਣਾ ਬਾਈ, ਪਿਛਲੇ BKT ਦੇ ਆ, ਮੂਹਰੇ ਅਪੋਲੋ ਦੇ ਆ।
ਹਾਂ, ਜਮੀ ਨਵੇਂ।
ਤੇ ਚਾਰੇ ਪਾਸੋਂ ਦਿਖਾ ਦੇ ਜਸਪ੍ਰੀਤ।
ਸਾਰੇ
6 ਲੱਖ
ਹਾਂਜੀ।
ਇਹ 35 ਬਾਬਾ ਜੀ ਬੈਠਾ ਬਾਈ ਯਾਰ,
ਨਹੀਂ ਨਹੀਂ, ਬਾਹਲਾ ਨਹੀਂ ਬਾਈ, ਟਰੈਕਟਰ ਵੀ ਨਵਾਂ ਹੈ।
ਕਿੰਨੇ ਪੈਸੇ ਦਾ?
ਦੇ ਦਾਂਗੇ ਆਪਾਂ 20,000 ਦਾ।
ਮੈਂ ਲੈ ਲੈ ਮੈਂ ਤਾਂ ਪੂਰਾ 6 ਲੱਖ ਕਹਿ ਨੂੰ ਫਿਰ।
6 ਲੱਖ ਦਾ ਬਾਹਲਾ ਥੋੜਾ।
ਨਾ ਨਾ,
6,15,000 ਦਾ ਦੇ ਦਾਂਗੇ ਯਾਰ, ਬਸ ਕੋਈ ਗੱਲ ਨਹੀਂ।
6,10,000 ਦਾ ਲੈ ਜਾਓ, ਬਾਕੀ ਤੁਹਾਨੂੰ ਪਤਾ ਹੀ ਹੈ ਮੇਰਾ, ਲੈ ਜਿਓ।
ਠੀਕ ਹੈ, ਲੈ ਲਿਓ।
ਠੀਕ ਹੈ। ਉਸ ਤੋਂ ਬਾਅਦ ਆ ਗਿਆ ਬਿਲਕੁਲ ਨਵਾਂ ਬਾਈ, ਹਾਰ ਪਾ ਕੇ ਲੈ ਜਾਓ।
ਹੂੰ, ਬਾਹਰ।
ਚਾਰੇ ਟਾਇਰ ਨਾਲ ਦੇ ਆ ਬਾਈ, ਟੌਪ ਮਾਡਲ ਟਰੈਕਟਰ ਆ, 35 ਵਾਲਾ ਸੋਨਾਲੀਕਾ ਸਿਕੰਦਰ ਮਾਡਲ ਆ, 39
ਘੰਟੇ ਵੀ ਤੇ ਥੋੜੀ ਜਿਹੀ ਡਾਊਨ ਕਰਨਾ ਹੈ।
ਇਹ ਘੰਟੇ ਚੱਲੇ, ਘੰਟੇ ਆਪਾਂ ਦੱਸ ਹੀ ਦਿੰਨੇ ਬਾਈ ਯਾਰ, 709 ਘੰਟੇ ਚੱਲੇ, 710 ਘੰਟੇ ਮੰਨ ਲਓ ਬਾਈ ਯਾਰ। ਠੀਕ ਹੈ, ਬਿਲਕੁਲ ਨਵਾਂ ਟਰੈਕਟਰ ਆ ਤੇ ਬਸ ਹਾਰ ਪਾ ਕੇ ਲੈ ਜਾਓ ਕੱਲਾ। 5,25,000 ਡਿਮਾਂਡ ਆ। ਕਿੰਨੇ ਦਾ? 4 ਲੱਖ ਕਿੰਨੇ ਦਾ?
4 ਲੱਖ ਨਹੀਂ ਬਾਈ, ਪੂਰੇ 5 ਲੱਖ ਦਾ ਦੇ ਦਾਂਗੇ ਇਹ।
90,000 ਦਾ, 95,000 ਦਾ ਲੈ ਜਾਓ। ਬਾਕੀ ਤੁਹਾਨੂੰ ਜਿਹੜਾ ਕੁਝ ਮੈਂ ਬੋਲਦਾ ਤੁਹਾਨੂੰ ਪਤਾ ਹੀ ਹੁੰਦਾ, ਉਹ ਬਸ ਨੌਲੇਜ ਰੱਖਿਆ ਕਰੋ ਗੱਲ ਦੀ ਮਾੜੀ ਜਿਹੀ ਨਾ।
ਹਾਂ।
ਉਹ ਤੋਂ ਬਾਅਦ 22 ਮਾਡਲ ਆ ਬਾਈ, ਮੂਹਰਲੇ ਟਾਇਰ ਬਿਲਕੁਲ ਨਵੇਂ ਆ, ਪਿਛਲੇ ਬਾਈ 90 ਪੈਸੇ ਆ।
ਇੰਡੋ ਫਾਰਮ। ਹੂੰ। ਹੂੰ।
2022 ਮਾਡਲ ਆ, 355 NV 3 cylinder ਵਾਲਾ।
ਠੀਕ ਹੈ।
ਖਰਚਾ ਖੁਰਚਾ ਬਹੁਤ ਘੱਟ ਹੁੰਦਾ ਬਾਈ ਇਹਦਾ। ਤੇ ਜਿੰਨੇ ਵੀ ਟਰੈਕਟਰ ਦਿਖਾਈਏ ਨਾ ਬਾਈ, ਸਾਰਿਆਂ ਤੇ ਲੋਨ, ਸਾਰਿਆਂ ਤੇ ਲੋਨ ਫਾਈਨੈਂਸ ਹੋ ਜੂ, ਸਾਰਿਆਂ ਤੇ ਕੱਟਿਆ ਜਾਊ ਪੁਰਾਣਾ ਟਰੈਕਟਰ ਤੁਹਾਡਾ।
ਠੀਕ ਹੈ। ਹੂੰ।
4,60,000 ਡਿਮਾਂਡ ਹੋਊ। ਕਿੰਨੇ ਦਾ?
40,000 ਦਾ ਸ਼ਰਮਾ ਜੀ।
ਨਾ ਯਾਰ, 40,000 ਤਾਂ ਬਾਹਲਾ ਯਾਰ, ਤੂੰ ਤਾਂ ਨਹੀਂ ਯਾਰ, ਤੂੰ ਲੁੱਚ ਬਣਾਇਆ ਕਰ ਲਾ ਕੇ ਕਿ ਯਾਰ ਇਹ ਤਾਂ ਘਟਾਊਗਾ 5 ਪਹਿਲਾਂ ਹੀ ਚੱਕ ਦੂੰਗਾ।
ਸਮਝ ਨਾ।
ਮੇਰਾ ਹੋਰ 30,000 ਕਹਦੇ, ਮੈਂ ਗੜੱਚ ਦੇਣੇ ਤਾਂ 4.25 ਲੱਖ ਰੁਪਇਆ ਗੜੱਚ ਦੇਣੇ ਕਹਿੰਦਾ ਮੈਂ, 4.25 ਲੱਖ।
30,000 ਦਾ ਚੱਲ ਕੋਈ ਗੱਲ ਠੀਕ ਹੈ, ਠੀਕ ਹੈ।
ਆ ਜਾਓ।
ਇੰਡੋ ਫਾਰਮ।
ਓਏ ਆਹ ਬਾਹਲਾ ਹੀ ਵੱਡਾ ਹੋ ਗਿਆ ਵੀਡੀਓ।
ਲੈ ਬਈ, 963।
ਟਾਇਰ ਟੂਰ ਤਾਂ ਨਵੇਂ ਪਾਈ ਫਿਰਦਾ, ਜਮਾ ਨਵੇਂ ਟਾਇਰ ਆ ਬਾਈ
963 ਹੈ
ਹੂੰ।
ਚਾਰੇ। ਲੈਵਲ ਦੀ ਜੱਗੀ ਪੂਰੀ ਹੋਈ ਹੈ, ਟਰੈਕਟਰ ਵੀ ਬਿਲਕੁਲ ਨਵਾਂ ਤੇ ਸਾਰਾ ਕੁਝ ਨਵਾਂ ਟਾਇਰ
ਕਿਹੜਾ ਮਾਡਲ
ਤੇ 24 ਦੇ ਟਾਇਰ, 2021 ਮਾਡਲ ਆ, 7.5 ਲੱਖ ਰੁਪਏ ਡਿਮਾਂਡ ਆ। ਕਿੰਨੇ ਦਾ ਜਵੀਰ?
730 ਦਾ ਬਾਈ।
ਨਾ ਯਾਰ, ਬਾਹਲੇ। ਹੋਰ 7,10,000 ਰੁਪਏ ਦਾ ਦੇ ਦਈਏ।
ਨਾ ਯਾਰ, ਬਾਹਲੇ ਛੋਟੇ ਨੇ।
ਮੂਹਰੇ 7 ਲੱਖ ਆ, ਝੋਲਾ ਭਰ ਜੂ ਇੰਨਾ ਤੇ ਤਿੰਨ ਵਾਰੀ ਪਾਣੀ ਦਾ ਗਲਾਸ ਪੀਣਾ ਪਊ ਤੈਨੂੰ ਗਿਣਨ ਵਾਸਤੇ, ਗਿਣਨ ਵਾਸਤੇ।
ਪਹਿਲਾਂ ਅਸੀਂ ਵੀ ਲਾ ਕੇ ਆਏ ਤੇ
ਤੁਹਾਡਾ ਕੀ ਪਤਾ ਕਿਵੇਂ ਲਿਆਏ ਹੋ ਤੁਸੀਂ ਯਾਰ। ਕਿੰਨੇ ਦਾ? 7 ਲੱਖ ਕਿੰਨੇ ਦਾ?
15 ਦਾ ਕਰਦੇ ਫਿਰ, ਕੋਈ ਗੱਲ ਨਹੀਂ।
ਜਿੰਨੇ ਦਾ ਕਿਹਾ ਓਨੇ ਦੇ ਲੈ ਜਾਓ।
ਠੀਕ ਹੈ।
ਠੀਕ ਹੈ, ਨਵਾਂ ਟਰੈਕਟਰ ਆ, ਪੁਰਾਣਾ ਕੱਟਿਆ ਲੋਨ ਪੈਣ।
ਨਵਾਂ ਹੀ ਪੈ ਜਮੀ।
ਉਸ ਤੋਂ ਬਾਅਦ ਆ ਗਿਆ ਬਾਈ 60 MM ਮਾਸਟਰ ਮਿਲਜ।
MM 60 ਮਿੰਨੀ 60।
ਪਿਛਲੇ ਟਾਇਰ ਹੈਗੇ 75 ਪੈਸੇ ਬਾਈ, ਮੂਹਰਲੇ ਹੈਗੇ 65 70 ਪੈਸੇ ਟਾਇਰ ਆ। 2009 ਮਾਡਲ ਆ, 2,75,000 ਡਿਮਾਂਡ ਆ ਬਾਈ। ਸਾਰਿਆਂ ਦੀ ਐਨਓਸੀ ਮਿਲ ਜੂਗੀ।
ਠੀਕ ਹੈ।
ਜੇ ਪੰਜਾਬ ਦੇ ਬੰਦੇ ਨੇ ਟਰੈਕਟਰ ਲੈਣਾ ਕਿਸੇ ਨੇ ਜਾਂ ਹਰਿਆਣੇ ਲੈਣਾ, ਸਭ ਦੀ ਐਨਓਸੀ ਮਿਲ ਜੂ। ਕਾਗਜ਼ ਪੱਤਰਾਂ ਦੀ ਬਾਈ ਜ਼ਿੰਮੇਵਾਰੀ ਹੋਊਗੀ ਆਪਣੀ।
ਠੀਕ।
ਠੀਕ ਹੈ ਬਾਈ, ਉਹ ਭਰਾਵਾ ਜਿਹੜੇ ਦਿਖਾਏ ਆ ਉਹਨਾਂ ਦੀ ਗੱਲ ਕਰਦਾ ਮੈਂ। ਠੀਕ ਹੈ ਗੱਲ ਵੀਰੇ, ਤੇ ਸਾਰੇ ਟਰੈਕਟਰਾਂ ਤੇ ਲੋਨ ਫਾਈਨੈਂਸ ਹੋ ਜੂਗਾ। ਤੇ ਦੱਬ ਕੇ ਕਰ ਦਿਓ ਵੀਡੀਓ ਲਾਈਕ, ਕਮੈਂਟ, ਸ਼ੇਅਰ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।